ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ।
ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰ ਕੌਰ ਜੀ ਦੀ ਅਦੁੱਤੀ ਤੇ ਲਾਸਾਨੀ ਸ਼ਹਾਦਤ ਨੂੰ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲੇ ਸਾਲਾਨਾ 3 ਰੋਜ਼ਾ ਸ਼ਹੀਦੀ ਜੋੜ ਮੇਲ ਦੀਆਂ ਤਿਆਰੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੇ ਪੱਧਰ ਤੇ ਆਰੰਭ ਦਿੱਤੀਆਂ ਗਈਆਂ ਹਨ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਜੋ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚਦੀ ਹੈ, ਉਸ ਦੇ ਲਈ ਜੋ ਲੰਗਰ ਲਗਾਉਣ ਵਾਲੀਆਂ ਕਮੇਟੀਆਂ, ਸਿੰਘ ਸਭਾਵਾਂ ਹਨ, ਉਹਨਾਂ ਨੂੰ ਜਗ੍ਹਾ ਅਲਾਟ ਕਰ ਦਿੱਤੀ ਗਈ ਹੈ, ਜਿਸ ਵਿੱਚ ਖਾਸ ਤੌਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਅਧਿਕਾਰੀਆਂ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਹਰੇਕ ਤਰ੍ਹਾਂ ਦਾ ਸਹਿਯੋਗ ਦੇਣ ਦਾ ਵਿਸ਼ਵਾਸ ਵੀ ਦਿਵਾਇਆ ਗਿਆ ਹੈ। ਇਸ ਦੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਵੱਲੋਂ ਸਿੱਖ ਕੌਮ ਨੂੰ ਅਪੀਲ ਕੀਤੀ ਗਈ ਹੈ ਕਿ ਨੌਜਵਾਨ ਖਾਸ ਤੌਰ ਤੇ ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਹੁੱਲੜਬਾਜ਼ੀ ਤੋਂ ਗੁਰੇਜ਼ ਕਰਨ ਅਤੇ ਵਾਹਨਾਂ ਤੇ ਜਾਂ ਖਾਸ ਤੌਰ ਤੇ ਟਰੈਕਟਰਾਂ ਦੇ ਵਿੱਚ ਉੱਚੀ ਆਵਾਜ਼ ਵਿੱਚ ਜੋ ਲਾਊਡ ਸਪੀਕਰ ਆ, ਉਹਨਾਂ ਨੂੰ ਲਗਾਉਣ ਤੋਂ ਗੁਰੇਜ਼ ਕੀਤਾ ਜਾਵੇ ਅਤੇ ਸ਼ਰਧਾ ਭਾਵਨਾ ਨਾਲ ਇਹਨਾਂ ਸ਼ਹੀਦੀ ਦਿਹਾੜਿਆਂ ਵਿੱਚ ਸ਼ਮੂਲੀਅਤ ਕੀਤੀ ਜਾਵੇ।
ਹਾਂ, ਸ਼ਹੀਦੀ ਪੰਦਰਵਾੜਾ ਜੋ ਹਰ ਸਾਲ ਹੀ ਜੋ ਇਹਨਾਂ ਮਹਾਨ ਸ਼ਹੀਦਾਂ ਦੀ ਪਾਵਨ ਧਰਤੀ ਤੇ, ਜਿਸ ਦੀ ਆਰੰਭਤਾ ਅਨੰਦਪੁਰ ਸਾਹਿਬ ਜੀ ਤੋਂ ਕੀਤੀ ਜਾਂਦੀ ਹੈ। ਸਤਿਗੁਰੂ ਅਨੰਦਪੁਰ ਸਾਹਿਬ ਜੀ ਨੂੰ ਛੱਡ ਕੇ, ਸਾਰਾ ਸ਼ਹਿਰ ਛੱਡ ਕੇ ਤੇ ਉੱਥੋਂ ਆਪਣੇ ਪਰਿਵਾਰ ਸਮੇਤ, ਸਾਰੇ ਸਿੰਘਾਂ ਦੇ ਸਮੇਤ ਸਤਿਗੁਰੂ ਜੀ ਰਵਾਨਾ ਹੁੰਦੇ ਨੇ। ਪਰਿਵਾਰ ਵਿਛੋੜਾ ਹੁੰਦਾ ਹੈ ਔਰ ਵੱਡੇ ਸਾਹਿਬਜ਼ਾਦੇ ਅਤੇ ਤਿੰਨ ਪਿਆਰੇ ਬਾਕੀ ਸਿੰਘਾਂ ਦੇ ਸਮੇਤ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਨੇ। ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਨਾਲ ਆ ਕੇ ਜੋ ਸੂਬਾ ਵਜ਼ੀਰ ਖਾਂ ਦੀ ਕੈਦ ਵਿੱਚ ਹੁੰਦਿਆਂ ਹੋਇਆਂ, ਜਿਵੇਂ ਪਿੱਛੇ ਸਥਾਨ ਹੈ ਜਿੱਥੇ ਹਵਾਲਾਤ ਬਣੀ ਹੋਈ ਹੈ, ਜਿਹੜੀ ਜੇਲ੍ਹ ਬਣੀ ਹੋਈ ਹੈ, ਹਾਂ, ਉੱਥੋਂ ਹੋ ਕੇ ਅੱਗੇ ਆ ਕੇ ਇੱਥੇ ਸਰਹੰਦ ਦੀ ਧਰਤੀ 'ਤੇ ਉਹਨਾਂ ਦੀ ਪੇਸ਼ੀ ਹੁੰਦੀ ਹੈ। ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਜਾਂਦਾ ਹੈ ਔਰ ਬੜੀ ਇੱਕ ਅਦੁੱਤੀ ਸ਼ਹਾਦਤ ਹੈ ਸੰਸਾਰ ਦੇ ਵਿੱਚ। ਇਹਦੇ ਨਾਲ ਦੀ ਸ਼ਹਾਦਤ ਦਾ ਕਿਧਰੇ ਵੀ ਕੋਈ ਜ਼ਿਕਰ ਨਹੀਂ ਮਿਲਦਾ, ਨਾ ਹੋਈ ਹੈ ਔਰ ਨਾ ਕਦੇ ਹੋਵੇਗੀ। ਔਰ ਹਰ ਸਾਲ ਹੀ ਸ਼ਹੀਦੀ ਪੰਦਰਵਾੜਾ ਇਹਨਾਂ ਮਹਾਨ ਸ਼ਹੀਦਾਂ ਦੀ ਪਾਵਨ ਯਾਦ ਵਿੱਚ ਮਨਾਇਆ ਜਾਂਦਾ ਹੈ। ਔਰ ਇਸ ਪੰਦਰਵਾੜੇ ਦੇ ਦਿਨਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਵੀ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਜਿਹੜੇ ਖੁਸ਼ੀ ਦੇ ਕਾਰਜ ਨੇ ਉਹ ਨਾ ਕੀਤੇ ਜਾਣ, ਕੋਈ ਵਿਆਹ ਨਾ ਕੀਤੇ ਜਾਣ, ਕੋਈ ਜਨਮ ਦਿਨ ਨਾ ਮਨਾਏ ਜਾਣ, ਕੋਈ ਪਾਰਟੀਆਂ ਨਾ ਕੀਤੀਆਂ ਜਾਣ, ਨਵੇਂ ਮਕਾਨਾਂ ਦੀ ਨੀਂਹ ਨਾ ਰੱਖੀ ਜਾਏ, ਕੋਈ ਨਵੀਆਂ ਵਸਤੂਆਂ ਦੀ ਖਰੀਦ ਨਾ ਕੀਤੀ ਜਾਏ ਔਰ ਕਿਸੇ ਪ੍ਰਕਾਰ ਦੇ ਲੰਗਰਾਂ ਦੇ ਵਿੱਚ ਮਿਸ਼ਠਾਨ ਪਦਾਰਥ ਜਿਹੜੇ ਨੇ ਉਹ ਬਿਲਕੁਲ ਨਾ ਪਰੋਸੇ ਜਾਣ। ਇਹਨਾਂ ਦਿਨਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ ਕਰਦਿਆਂ ਹੋਇਆਂ ਉਹਨਾਂ ਮਹਾਨ ਸ਼ਹੀਦਾਂ ਨੂੰ ਸਾਨੂੰ ਬਹੁਤ ਹੀ, ਬਹੁਤ ਹੀ ਸਾਦਗੀ ਅਤੇ ਨਾਮ ਜਪਦਿਆਂ ਹੋਇਆਂ ਇਹ ਜਿਹੜਾ ਪੰਦਰਵਾੜਾ ਹੈ, ਇਹਨੂੰ ਮਨਾਉਣਾ ਚਾਹੀਦਾ ਹੈ। ਔਰ ਖਾਸ ਕਰਕੇ ਸਾਡੇ ਬੱਚਿਆਂ ਨੂੰ, ਸਾਡੇ ਵੀਰਾਂ ਨੂੰ, ਨੌਜਵਾਨਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਜਿਨ੍ਹਾਂ ਨੇ ਵੀ ਚਮਕੌਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਨਤਮਸਤਕ ਹੋਣ ਵਾਸਤੇ ਆਉਣਾ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਣ ਵਾਸਤੇ ਆਉਣਾ ਹੈ, ਉਹ ਬੜੀ ਹੀ ਸ਼ਰਧਾ ਔਰ ਸਤਿਕਾਰ ਨਾਲ ਇਸ ਧਰਤੀ ਤੇ ਆਉਣ। ਇੱਕ ਮੇਲੇ ਦੇ ਰੂਪ ਵਿੱਚ ਇੱਥੇ ਬਿਲਕੁਲ ਆਉਣ ਦੀ ਖੇਚਲ ਨਾ ਕਰਨ, ਬੜੀ ਸਾਦਗੀ ਦੇ ਨਾਲ ਆਉਣ। ਅਕਸਰ ਰਿਪੋਰਟਾਂ ਮਿਲਦੀਆਂ ਨੇ ਕਿ ਨੌਜਵਾਨ ਵੀਰ ਮੋਟਰਸਾਈਕਲਾਂ ਤੇ ਚੜ੍ਹ ਕੇ ਪਟਾਕੇ ਮਾਰਦੇ ਹੋਏ, ਤਿੰਨ ਤਿੰਨ ਚਾਰ ਚਾਰ ਜਾਣੇ ਹੁੜਦੰਗ ਕਰਦੇ ਹੋਏ, ਹੁੱਲੜਬਾਜ਼ੀ ਕਰਦੇ ਹੋਏ ਔਰ ਟਰੈਕਟਰਾਂ ਦੇ ਉੱਤੇ ਉੱਚੀ ਉੱਚੀ ਆਵਾਜ਼ 'ਚ ਸਪੀਕਰ ਲਾ ਲਾ ਕੇ ਜਿਹੜਾ ਇੱਥੇ ਆਉਣ ਦਾ ਯਤਨ ਕਰਦੇ ਨੇ, ਉਹ ਐਸਾ ਬਿਲਕੁਲ ਨਾ ਕਰਨ। ਬੜੀ ਸਾਦਗੀ ਦੇ ਨਾਲ ਨਾਮ ਜਪਦਿਆਂ ਹੋਇਆਂ ਉਹਨਾਂ ਸ਼ਹੀਦਾਂ ਨੂੰ ਸਿਰ ਝੁਕਾ ਕੇ ਘਰ ਤੋਂ ਤੁਰਨ ਔਰ ਇੱਥੇ ਪਹੁੰਚ ਕਰਕੇ ਵੀ ਉਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਤੇ ਨਤਮਸਤਕ ਹੋ ਕੇ ਉਹਨਾਂ ਨੂੰ ਸ਼ਰਧਾ ਔਰ ਸਤਿਕਾਰ ਭੇਟ।
ਦੇ ਛੋਟੇ ਲਾਲਾਂ ਦੇ ਸ਼ਹੀਦੀ ਸਥਾਨ ਤੇ, ਮਾਂ ਗੁਜਰੀ ਜੀ ਦੇ ਸ਼ਹੀਦੀ ਸਥਾਨ ਤੇ ਸ਼ਹੀਦੀ ਸਮਾਗਮਾਂ ਦੀਆਂ ਤਿਆਰੀਆਂ ਬਹੁਤ ਵੱਡੇ ਪੱਧਰ ਤੇ ਹੋ ਚੁੱਕੀਆਂ, ਕੁਝ ਚੱਲ ਰਹੀਆਂ ਨੇ। ਅੱਜ ਇਕੱਤਰਤਾ ਹੋਈ ਹੈ ਸੇਵਾਦਾਰਾਂ ਦੀ, ਜਿਨ੍ਹਾਂ ਲੋਕਾਂ ਨੇ, ਗੁਰਸਿੱਖਾਂ ਨੇ, ਸੰਗਤਾਂ ਨੇ ਆ ਕੇ ਲੰਗਰ ਦੀਆਂ ਤੇ ਹੋਰ ਸੇਵਾਵਾਂ ਕਰਨੀਆਂ, ਵਲੰਟੀਅਰਸ ਆ ਕੇ ਆਪੋ ਆਪਣੀਆਂ ਸੇਵਾਵਾਂ ਸੰਭਾਲਦੇ ਆ। ਸੋ ਇਹ ਜੋ ਸਭਾ ਹੈ, ਜਿਹਨੂੰ ਸਤਿਕਾਰ ਨਾਲ ਜੋੜ ਮੇਲ, ਸ਼ਹੀਦੀ ਸਭਾ ਆਦਿਕ ਸ਼ਬਦਾਂ ਨਾਲ ਅਸੀਂ ਯਾਦ ਕਰਦੇ ਹਾਂ, 6 ਪੋਹ ਨੂੰ ਸਤਿਗੁਰੂ ਜੀ ਦੇ ਅਨੰਦਪੁਰ ਸਾਹਿਬ ਛੱਡਣ ਤੋਂ ਲੈ ਕੇ ਆਰੰਭ ਹੁੰਦੀ ਹੈ। ਸੋ ਇਸ ਸਥਾਨ ਤੇ ਜਦੋਂ ਸਾਹਿਬਜ਼ਾਦੇ 24 ਦਸੰਬਰ ਨੂੰ ਉਹਨਾਂ ਦੀ ਆਮਦ ਹੁੰਦੀ ਹੈ, ਇਸ ਵਾਰ ਜੋ ਤਰੀਕਾਂ ਆ ਰਹੀਆਂ ਨੇ, 25, 26 ਤੇ 27 ਸ਼ਹੀਦੀ ਦੇ ਦਿਹਾੜੇ ਜੋ ਇੱਥੇ ਮਨਾਏ ਜਾਣੇ, 27 ਨੂੰ ਸ਼ਹੀਦੀ ਨਗਰ ਕੀਰਤਨ ਹੈ। ਤੋ ਬਹੁਤ ਵੱਡਾ ਇਕੱਠ ਜਿਹੜਾ ਉਹ ਇਹ ਇਸ ਧਰਤੀ ਤੇ ਹੁੰਦਾ। ਲਗਭਗ ਇਹਨਾਂ 3-4 ਦਿਨਾਂ ਦੇ ਵਿੱਚ 50 ਲੱਖ ਦੇ ਕਰੀਬ ਸੰਗਤ ਨਮਸਕਾਰ ਕਰਦੀ ਹੈ। ਉਹਦੇ ਲਈ ਪ੍ਰਸ਼ਾਸਨ ਵੱਲੋਂ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵੱਡੇ ਪੱਧਰ ਤੇ ਪ੍ਰਬੰਧ ਹੋ ਰਹੇ ਆ, ਲੰਗਰ ਦੇ, ਰਿਹਾਇਸ਼ ਦੇ ਅਤੇ ਹੋਰ ਰੋਜ਼ਮਰਾ ਦੀਆਂ ਜਿਹੜੀਆਂ ਜ਼ਰੂਰਤਾਂ ਦੀ ਸੁਵਿਧਾ ਦੇ। ਸੋ ਸੰਗਤ ਨੂੰ ਬੇਨਤੀ ਆ, ਉਹ ਪਿਆਰ ਸਹਿਤ, ਸ਼ਰਧਾ ਸਹਿਤ, ਬੜੀ ਗੰਭੀਰਤਾ ਦੇ ਨਾਲ ਹਾਜ਼ਰੀਆਂ ਭਰ ਕੇ ਗੁਰੂ ਦੀਆਂ ਖੁਸ਼ੀਆਂ ਲਈ।
ਜਿਹੜਾ ਸਾਡਾ ਅਸਲ 15 ਤਰੀਕ ਤੋਂ ਸ਼ੁਰੂ ਹੁੰਦਾ, ਪਹਿਲੀ ਪੋਹ ਤੋਂ ਜੀ। ਪਰ ਆਹ ਦੇਖੋ, ਅੱਜ ਜੋੜ ਮੇਲੇ ਵਾਲਾ ਕੰਮ ਬਣਿਆ ਆ ਤੇ ਲੋਕ ਲਗਾਤਾਰ ਇੱਕ ਮਹੀਨਾ ਇਹਨਾਂ ਸ਼ਹੀਦਾਂ ਦੇ ਸਥਾਨ ਤੇ ਆ ਕੇ ਨਤਮਸਤਕ ਹੁੰਦੇ ਆ। ਇਹ 15 ਤਰੀਕ ਨੂੰ ਇਸੇ ਨੂੰ ਸਾਡੇ ਪਰਿਵਾਰ ਵਿਛੋੜੇ ਤੋਂ ਇਹ ਜੋੜ ਮੇਲੇ ਦੀ ਪ੍ਰਾਰੰਭਤਾ ਹੋਣੀ, ਫਿਰ ਭੱਠਾ ਸਾਹਿਬ, ਫਿਰ ਐਵੇਂ ਹੀ ਅਨੰਦਪੁਰ ਸਾਹਿਬ ਤੋਂ ਜਿਵੇਂ ਜਿਵੇਂ ਸਤਿਗੁਰਾਂ ਨੇ ਉਹ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ ਸੀ, ਐਵੇਂ ਇਹ ਸਭਾ ਸਾਰੀ ਚੱਲਦੀ ਰਹਿਣੀ। ਤੇ ਇੱਥੇ ਜਿਹੜਾ ਉਹ ਸਾਡਾ ਜੋੜ ਮੇਲਾ ਉਹ 25, 26, 27 ਨੂੰ ਹੁੰਦਾ ਤੇ ਪਰ ਲੋਕਾਂ ਦੀ ਆਸਥਾ ਬਹੁਤ ਵੱਡੀ ਆ ਇਸ ਸਥਾਨ ਦੇ ਉੱਤੇ। ਪਰ ਆ ਇੱਕ ਮਹੀਨਾ ਲਗਾਤਾਰ ਤੇ ਆਹ ਲੋਕ ਜਿਹੜੇ ਆ ਉਹ ਆਸਥਾ ਰੱਖ ਕੇ ਪਹਿਲਾਂ ਹੀ ਨਤਮਸਤਕ ਹੋਣ ਆਉਂਦੇ ਆ। ਸੋ ਇਹਦੇ ਲਈ ਅਸੀਂ ਪ੍ਰਬੰਧ ਵੀ ਹਰ ਸਾਲ ਦੀ ਤਰ੍ਹਾਂ ਵੱਡੇ ਕਰਦੇ ਆ। ਨਗਰ ਕੀਰਤਨ ਵੀ ਹੁੰਦਾ, 27 ਤਰੀਕ ਨੂੰ ਨਗਰ ਕੀਰਤਨ ਵੀ ਹੋਊਗਾ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਉਹ ਮਹੀਨਾ ਆ ਜਦੋਂ ਸਿੱਖ ਆਪਣੇ ਉਹਨਾਂ ਮਹਾਨ ਸ਼ਹੀਦਾਂ ਤੇ ਮਾਣ ਵੀ ਕਰਦਾ, ਤੇ ਇਸ ਧਰਤੀ ਨੂੰ ਤਾਂ ਫਲ ਹੀ ਸਤਿਗੁਰੂ ਜੀ ਨੇ ਕਿੱਡਾ ਵੱਡਾ ਬਖਸ਼ਿਸ਼ ਕੀਤਾ ਕਿ ਏਡੀਆਂ ਵੱਡੀਆਂ ਸ਼ਹਾਦਤਾਂ ਨਾ ਕਿਤੇ ਹੋਈਆਂ ਨਾ ਹੋਣੀਆਂ। ਏਦੋਂ ਮਹਿੰਗੀ ਧਰਤੀ ਕਿਸੇ ਧਰਤੀ ਦੇ ਉੱਤੇ ਨਾ ਕੋਈ ਹੋਈ ਤੇ ਨਾ ਹੋਣੀ। ਸੋ ਰਲ ਮਿਲ ਕੇ ਜੋੜ ਮੇਲੇ 'ਚ ਵੀ ਸ਼ਾਮਲ ਹੋਈਏ।
ਜਗਦੇਵ ਸਿੰਘ, ਪੱਤਰਕਾਰ, ਫਤਿਹਗੜ੍ਹ ਸਾਹਿਬ।